ਮਸੀਹ ਵਿੱਚ ਪਿਆਰੇ ਭੈਣ ਤੇ ਭਰਾਵੋ, ਸਾਰਿਆਂ ਨੂੰ ਜੈ ਯੀਸ਼ੂ ਕੀ।
ਜੈ ਸ਼੍ਰੀ।
ਸੋ ਅੱਜ ਸਾਡਾ ਇੱਥੇ ਇਕੱਠੇ ਹੋਣ ਦਾ ਮਕਸਦ ਹੈ ਕਿ ਸਾਡੇ ਛੱਤੀਸਗੜ੍ਹ ਤੋਂ ਦੋ ਸਿਸਟਰ ਸਾਹਿਬਾਨ, ਜਿਨ੍ਹਾਂ ਨੂੰ ਬਿਨਾਂ ਵਜ੍ਹਾ ਦੇ ਅਰੈਸਟ ਕੀਤਾ ਗਿਆ ਉੱਥੋਂ ਦੇ ਪ੍ਰਸ਼ਾਸਨ ਵੱਲੋਂ, ਉਹਨਾਂ ਦੀ ਸਰਕਾਰ ਵੱਲੋਂ। ਸੋ ਅਸੀਂ ਇਹਨਾਂ ਦੇ ਇਸ ਘਟਨਾ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ। ਜਿਸ ਤਰ੍ਹਾਂ ਸਾਡੇ ਐਡਵੋਕੇਟ ਸਾਹਿਬ ਸੈਮੂਅਲ ਜੀ ਨੇ ਦੱਸਿਆ ਕਿ ਸੰਵਿਧਾਨ ਦੀ ਧਾਰਾ ਪੱਚੀ ਵਿੱਚ ਉਹ ਕਾਨੂੰਨ ਕਿੱਥੇ ਹੈ ਜਿਸ ਤਰ੍ਹਾਂ ਹਰ ਇੱਕ ਨੂੰ ਆਜ਼ਾਦੀ ਨਾਲ ਜਿਉਣ ਦਾ ਹੱਕ ਹੈ। ਸੋ ਅੱਜ ਅਸੀਂ ਫਰੀਦਕੋਟ ਦੇ ਡੀਸੀ ਸਾਹਿਬਾਨ ਨੂੰ ਜੋ ਮੰਗ ਪੱਤਰ ਦੇਣ ਵਾਸਤੇ ਜਾ ਰਹੇ ਹਾਂ, ਉਹਦਾ ਦੇ ਇਹੀ ਉਦੇਸ਼ ਮਕਸਦ ਹੈ ਕਿ ਇਹ ਮੰਗ ਪੱਤਰ ਪ੍ਰਧਾਨ ਮੰਤਰੀ ਦੇ ਨਾਮ ਦਿੱਤਾ ਜਾਵੇ ਅਤੇ ਛੱਤੀਸਗੜ੍ਹ ਵਿੱਚ ਜੋ ਵੀ ਸਾਡੀ ਧਰਮ ਭੈਣਾਂ, ਉਹਨਾਂ ਨੂੰ ਅਰੈਸਟ ਕੀਤਾ ਗਿਆ ਹੈ, ਉਹਨਾਂ ਨੂੰ ਜਲਦੀ ਤੋਂ ਜਲਦੀ ਰਿਹਾ ਕੀਤਾ ਜਾਵੇ ਅਤੇ ਜੋ ਉਹਨਾਂ ਤੇ ਕਾਰਵਾਈ ਕਰਨ ਵਾਲੇ ਹੈ, ਉਹਦੇ ਝੂਠੀ ਕਾਰਵਾਈ ਕਰਨ ਵਾਲੇ, ਝੂਠੀ ਐਫ ਆਈ ਦਰਜ ਕਰਾਉਣ ਵਾਲੇ ਗੋ- ਸ਼- ਜੋਤੀ ਸ਼ਰਮਾ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਉਹਨੂੰ ਸਖਤ ਸਖਤ ਸਜ਼ਾ ਦਿੱਤੀ ਜਾਵੇ। ਧੰਨਵਾਦ।